ਨੇ ਪ੍ਰੀਤ, ਨੀ ਆਹ ਸੂਟ ਜਿਹਾ ਕਿਹਦਾ ਬਲਾਈ ਸੋਹਣਾ ਗਾ? ਭੈਣੇ, ਇਹ ਤਾਂ ਆਪਣੇ ਮਗਰਲੇ ਘਰ ਵਾਲਿਆਂ ਦਾ। ਉਹ ਭਰਜਾਈ, ਉਹ ਤੂੰ ਅੱਜ ਕੱਲ੍ਹ ਕਿਵੇਂ ਡਾਕਟਰ ਛੱਡ ਕੇ ਸਿਲਾਈ ਦਾ ਕੰਮ ਤੋਰ ਲਿਆ? ਬੇ ਤੈਨੂੰ ਕੀ ਮੇਰੀ ਬਾਸ਼ਨਾ ਆ ਜਾਂਦੀ ਆ, ਜਿੱਥੇ ਯਾਰ ਨਾ ਮਗਰ ਹੀ ਆ ਖੜਦਾ। ਉਹ ਭਗਵਾਨ, ਤੂੰ ਹੀ ਗੁੱਸੇ ਹੋ ਜਾਂਦੀ ਆ। ਉਹ ਜਿੰਨਾਂ ਦੇ ਘਰੇ ਆਇਆ, ਉਹ ਤਾਂ ਵਿਚਾਰੀ ਕੁਛ ਨਹੀਂ ਬੋਲਦੀ। ਵੀਰ ਜੀ, ਕੰਮ ਤਾਂ ਕੰਮ ਹੀ ਹੁੰਦਾ, ਬਸ ਆਉਣਾ ਚਾਹੀਦਾ। ਨਾਲੇ ਮੈਂ ਤਾਂ ਸਿਲਾਈ ਦਾ ਕੰਮ ਤਾਂ ਪਹਿਲਾਂ ਸਿੱਖੀ ਆ, ਡਾਕਟਰੀ ਤਾਂ ਬਾਅਦ ਚ। ਉਹ ਭਰਜਾਈ, ਉਹ ਮੈਂ ਤਾਂ ਐਂ ਕਹਿੰਦਾ ਸੀ, ਜੇ ਤੂੰ ਡਾਕਟਰੀ ਨਹੀਂ ਕਰਨੀ ਤਾਂ ਸਿੰਮੂ ਨੂੰ ਸਿਖਾ ਦੇ, ਆਪੇ ਹੋਈ ਜਾ ਕਰੂ ਮੇਰੇ ਵਰਗੇ ਦੇ ਪੁੜਿਆਂ ਚ ਟੀਕੇ।